ਮੈਂ ਸਵਾਲ ਤੁਹਾਨੂੰ ਕਰਾਂਗਾ।
ਤਾਂ ਮੌਕੇ ਤੇ ਅਧਿਕਾਰੀ ਜਿਹੜੇ ਆ ਉਹ ਵੀ ਪਹੁੰਚ ਚੁੱਕੇ ਆ ਫਿਰੋਜ਼ਪੁਰ ਮੱਲਾਵਾਲਾ ਰੋਡ ਤੇ, ਗੱਲਬਾਤ ਕਰ ਲੈਂਦੇ ਆ। ਤਾਂ
ਜੇ ਆਪਾਂ ਇਹ ਗੱਲ ਕਰੀਏ ਤਾਂ ਠੇਕਾ ਜਿਹੜਾ ਕੰਟਰੈਕਟਰ ਕੌਣ ਸੀ?
ਮਾਨ ਕੰਟਰੈਕਟਰ ਜੀ ਹੈਗੇ।
ਅੱਛਾ ਜੀ, ਪੰਚਕੂਲੇ ਦੀ।
ਪੰਚਕੂਲੇ ਦੀ ਫਰਮ।
ਤੇ ਉਸ ਤੋਂ ਬਾਅਦ ਸਰ ਉਹਨਾਂ ਨੇ ਅੱਗੇ ਕਿਸੇ ਹੋਰ ਨੂੰ ਦੇ ਦਿੱਤਾ?
ਹਾਂ, ਸਬ ਲੈਟ ਤੇ।
ਤੇ ਇੰਜ ਹੋ ਸਕਦਾ, ਹੋ ਜਾਂਦਾ ਜੀ?
ਬਿਲਕੁਲ ਹੋ ਜਾਂਦਾ।
ਤੇ ਫਿਰ ਉਹ ਜ਼ਿੰਮੇਵਾਰੀ ਕਿੱਥੇ, ਜਿਹੜੇ ਜਦੋਂ ਸਬਲੈਟ ਹੋ ਜਾਂਦਾ ਹੈ, ਕਿਸੇ ਅੱਗੇ ਠੇਕੇਦਾਰ ਨੂੰ ਠੇਕਾ ਹੋ ਜਾਂਦਾ, ਜ਼ਿੰਮੇਵਾਰੀ ਪਿਛਲੇ ਦੀ ਰਹਿ ਜਾਂਦੀ?
ਜ਼ਿੰਮੇਵਾਰੀ ਤਾਂ ਮੇਨ ਉਹਦੀ ਹੋਏ, ਬਿਲਕੁਲ ਉਹਦੀ ਹੈ, ਪਹਿਲੇ ਦੀ।
ਹਾਂਜੀ, ਫਿਰ ਉਹ ਜਦੋਂ ਇਹੋ ਜਿਹੀ ਸਥਿਤੀ ਬਣਦੀ ਫਿਰ ਉਸ ਠੇਕੇਦਾਰ ਨੂੰ ਤੁਸੀਂ ਕਿਉਂ ਨਹੀਂ ਪੁੱਛਦੇ
ਨਹੀਂ, ਉਹਨੇ ਪੁੱਛਿਆ
ਜਿਹਨੂੰ ਮੇਨ ਠੇਕਾ ਦਿੱਤਾ ਤੁਸੀਂ?
ਹਾਂ ਹਾਂ, ਬਿਲਕੁਲ ਲਾਇਬਿਲਟੀ ਉਹਦੀ ਹੈ।
ਤੇ ਸਰ ਲੰਮੇ, ਅੱਛਾ ਜੀ, ਪਿਛਲੇ ਲੰਮੇ ਸਮੇਂ ਤੋਂ ਇਹ ਸੜਕ ਲੋਕ ਪਰੇਸ਼ਾਨ ਨੇ, 2 ਸਾਲ ਕਰੀਬ ਹੋ ਗਏ ਆ ਸਰ। ਧੂੜ ਤੁਸੀਂ ਵੇਖੀ ਹੋਣੀ, ਇਸੇ ਰਸਤੇ ਆਏ ਹੋ।
ਦੇਖਿਓ,
ਇਹ ਕਿਉਂ ਇੰਜ ਹੁੰਦਾ, ਠੇਕੇਦਾਰ ਕਿਉਂ ਕੰਮ ਨਹੀਂ ਕਰ ਰਿਹਾ ਸਮਾਂ?
ਦੇਖੋ 60 ਕਿਲੋ 70 ਕਿਲੋਮੀਟਰ ਦੇ ਕਰੀਬ ਸੜਕ ਹੈ ਇਹ, ਮਤਲਬ ਸਾਰੀ ਪੋਸੀਬਲ ਨਹੀਂ ਇੱਕ ਟਾਈਮ ਚੱਲੇ ਇਹ। ਹੁਣ ਮੁਕਤਸਰ ਸਾਈਡ ਇਹਦੇ ਨਾਲੋਂ ਜ਼ਿਆਦਾ ਦਿੱਕਤ ਸੀ ਤੇ ਇਹ ਡਿਸਕਸ ਹੋ ਗਿਆ ਮੁੱਦਾ ਇਹਨਾਂ ਨਾਲ, ਟੇਕ ਅਪ ਜਿਹੜਾ ਅਸੀਂ ਕਰ ਲਿਆ। 26 ਤਰੀਕ ਤੋਂ ਇੱਥੇ ਲੁੱਕ ਦਾ ਕੰਮ ਸਟਾਰਟ ਕਰਵਾ ਦਾਂਗੇ।
ਸਰ, ਅਨੇਕਾਂ ਅਨੇਕਾਂ ਹਾਦਸੇ ਜਿਹੜੇ ਆ ਉਹ ਇੱਥੇ ਵਾਪਰ ਚੁੱਕੇ ਆ, ਕਈ ਲੋਕਾਂ ਦੀਆਂ ਮੌਤਾਂ ਵੀ ਜਿਹੜੀਆਂ ਹੋ ਚੁੱਕੀਆਂ। ਕੀ ਠੇਕੇਦਾਰ ਅਤੇ ਪ੍ਰਸ਼ਾਸਨ ਨੂੰ ਉਡੀਕ ਕਰ ਰਿਹਾ ਕਿ 10-12 ਮੌਤਾਂ ਇੱਥੇ ਹੋਣਗੀਆਂ ਫਿਰ ਇਸ ਰੋਡ ਨੂੰ ਜਿਹੜਾ ਕੰਪਲੀਟ ਕੀਤਾ ਜਾਊਗਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਸੜਕ ਦਾ ਜਿਹੜਾ ਸ਼ਡਿਊਲਡ ਟਾਈਮ ਹੈ ਉਹਨਾਂ ਸੜਕ ਦਾ ਟਾਈਮ ਤਾਂ ਲੈਣਾ, ਕੋਈ ਵੀ ਕੰਮ ਕਰਨਾ ਆਪਾਂ ਜਿਹੜਾ ਉਹਨੇ ਕੰਮ ਨੇ ਟਾਈਮ ਲੈਣਾ
ਸਰ, ਕੋਈ ਲਗਾਤਾਰ ਹਾਦਸੇ ਵਾਪਰੇ ਜੀ, ਜੀ,
ਨਹੀਂ ਸਰ, ਇਹ ਕੰਮ ਦਾ ਸਮਾਂ ਜੇ ਪਿਆ ਹੋਇਆ ਕੰਪਲੀਟ ਹੋਣ
ਉਹ ਤਾਂ ਲੈਣਾ।
ਇਹ ਤਾਂ ਕੰਪਲੀਟ ਕਦੋਂ ਹੋਣੀ ਸੀ?
ਦਾ।
ਨਹੀਂ, ਇਹਦਾ ਅਪ੍ਰੈਲ ਤੱਕ, ਅਪ੍ਰੈਲ 26 ਤੱਕ ਦਾ ਟਾਈਮ ਹੈ।
ਨਹੀਂ ਸਰ, ਇੱਕ ਨਿਤਿਨ ਗਡਕਰੀ ਵੱਲੋਂ ਬਿਆਨ ਦਿੱਤਾ ਗਿਆ
ਇਹ
ਨਹੀਂ, ਉਹ ਰਿਵਾਈਜ਼ ਹੋ ਜਾਂਦਾ, ਰਿਵਾਈਜ਼ ਹੋ ਜਾਂਦਾ।
ਕਿ ਅਪ੍ਰੈਲ 25 ਤੱਕ ਜਿਹੜਾ,
ਜੇ ਕੋਈ ਕੰਮ 'ਚ ਪ੍ਰੋਜੈਕਟ 'ਚ ਅੜਿੱਕਾ ਆਉਂਦਾ, ਉਹ ਟਾਈਮ ਜਿਹੜੀ ਲਿਮਟ ਹੈ ਉਹ ਰਿਵਾਈਜ਼ ਹੋ ਜਾਂਦੀ ਹੈ ਜੀ।
ਅੱਛਾ ਜੀ
ਹੁਣ ਅਪ੍ਰੈਲ ਤੱਕ ਇਹਦਾ ਸਮਾਂ ਜੀ, ਅਪ੍ਰੈਲ 2026 ਤੱਕ ਦਾ।
ਅਪ੍ਰੈਲ 26, 30 ਅਪ੍ਰੈਲ
ਹੁਣ ਇਹ ਹੋ ਜਾਊਗਾ ਹੀ, ਪਹਿਲਾਂ ਵੀ ਮਹੀਨੇ ਦਾ ਸਮਾਂ ਦਿੱਤਾ ਗਿਆ ਸੀਗਾ।
ਹੋ ਜਾਊਗਾ ਜੀ।
ਸਰ, ਇੱਕ ਮਿੰਟ, ਆਪਾਂ ਜੇ ਇਸ ਚੀਜ਼ ਨੂੰ ਥੋੜਾ ਵਿਜ਼ਿਟ ਕਰੀਏ ਮੇਰੇ ਨਾਲ ਪਲੀਜ਼।
ਤਾਂ ਬਿਲਕੁਲ ਰੋਡ ਨੂੰ ਜਲਦੀ ਬਣਾਉਣ ਦੀ ਜਿਹੜੀ ਗੱਲ ਹੈ ਉਹ ਆਖੀ ਜਾ ਰਹੀ ਆ।
ਇਹ ਜਿਹੜਾ ਆਪਾਂ
ਤਾਂ
ਨਹੀਂ, ਪੁਲ ਦੇ ਹਾਲਾਤ ਤੁਸੀਂ ਦੇਖੋ। ਇਹ ਪੁਲ ਪਿਛਲਾ ਜਿਹੜਾ ਉਹ ਅੰਗਰੇਜ਼ਾਂ ਵੇਲੇ ਦਾ ਬਣਿਆ ਸੀ।
ਹੂੰ ਹੂੰ
ਇਹ ਪੁਲ ਤੁਹਾਡਾ ਜਿਹੜਾ ਉਹ 10 ਦਿਨ ਨਹੀਂ ਚੱਲਿਆ, ਇਹ ਟੁੱਟ ਗਿਆ, ਟੁੱਟ ਗਿਆ ਥੱਲੇ।
ਕੀ ਹੋਇਆ?
ਉਹੀ ਤਾਂ ਤੁਹਾਨੂੰ ਦਿਖਾਉਣ ਲੱਗੇ, ਥੱਲੇ ਤਾਂ ਉਹ
ਨਹੀਂ, ਮੇਰੇ ਤੋਂ ਪਹਿਲਾਂ ਦਾ, ਜੇ ਕੋਈ ਕਮੀ ਪੇਸ਼ੀ ਹੈਗੀ ਆ, ਅਸੀਂ 5 ਤਰੀਕ
ਸਰ ਪੁਲ ਤੁਹਾਡੇ ਤੋਂ ਪਹਿਲਾਂ ਦਾ ਹੈ, ਹੁਣ ਤੁਸੀਂ 5 ਮੀਟਰ ਤਾਂ ਤੁਰ ਕੇ ਆ ਸਕਦੇ ਹੋ।
ਇੱਕ ਮਿੰਟ ਬਾਈ ਜੀ, 5 ਤਰੀਕ ਨੂੰ ਅਸੀਂ ਲੋਡ ਟੈਸਟ ਕਰਵਾ ਰਹੇ ਹਾਂ ਇਹਦਾ, ਉਹਦੀ ਰਿਪੋਰਟ ਦੇ ਮੁਤਾਬਕ ਜੋ ਕੁਛ ਐਕਸ਼ਨ ਲੈਣਾ ਪਊਗਾ ਲਵਾਂਗੇ ਅਸੀਂ। ਉਹ ਰਿਪੋਰਟ ਠੀਕ ਆਉਂਦੀ ਆ ਵੈਲ ਐਂਡ ਗੁੱਡ, ਅਦਰਵਾਈਜ਼ ਜੋ ਕੁਛ ਮਹਿਕਮੇ ਦੀ ਕਾਰਵਾਈ ਆ ਕਰਾਂਗੇ।
ਸਰ ਠੀਕ ਆ, ਚਲੋ ਤੁਸੀਂ ਹੁਣ ਆਏ ਹੋ, ਤੁਸੀਂ ਲੋਡ ਦੀ ਗੱਲ ਕਰਦੇ ਹੋ। ਜੇ ਇਹ ਸੜਕ ਕੰਪਲੀਟ ਹੋ ਜਾਂਦੀ, ਕੋਈ ਪੁਲ ਕੰਪਲੀਟ ਹੋ ਜਾਂਦਾ, ਉੱਤੇ ਹਾਦਸਾ ਹੋ ਜਾਂਦਾ, ਫਿਰ ਜ਼ਿੰਮੇਵਾਰ ਤੁਸੀਂ ਮਹਿਕਮਾ ਸੀ ਜਾਂ ਠੇਕੇਦਾਰ?
ਨਹੀਂ, ਲੋਡ ਨਹੀਂ, ਲੋਡ ਟੈਸਟ ਇਸੇ ਕਰਕੇ ਕਰਵਾ ਰਹੇ ਹਾਂ ਨਾ ਜੀ।
ਫਿਰ ਉਸ ਤੋਂ ਪਹਿਲਾਂ ਇਹਨਾਂ ਲੋਡ ਟੈਸਟ ਤੋਂ ਬਿਨਾਂ ਹੀ ਚਲਾ ਦਿੱਤਾ ਸੀ?
ਨਹੀਂ ਚਲਾਇਆ,
ਸਰ ਚਲਾਇਆ ਜੀ,
ਚਾਲੂ ਹੋਇਆ ਜੀ।
ਚਲਾਇਆ ਨਹੀਂ ਚਲਾਇਆ, ਮੈਨੂੰ ਨਹੀਂ ਪਤਾ।
ਸਾਰੀ ਸੰਗਤ ਕਹਿ ਰਹੀ ਹੈ। ਇਹ ਪਹਿਲਾਂ ਸਰ ਤੁਸੀਂ ਕਹਿ ਰਹੇ ਹੋ ਨਹੀਂ ਚਲਾਇਆ, ਦੇਖੋ ਇਹ ਪਹਿਲਾਂ।
ਮੇਰੇ ਨੋਟਸ ਦੇ ਵਿੱਚ ਜਦੋਂ ਗੱਲ ਆਈ ਅਸੀਂ ਲੋਡ ਟੈਸਟ ਵਾਸਤੇ ਲਿਖਿਆ ਇਹ, ਠੀਕ ਹੈ।
ਵੈਸੇ ਮੇਲਾ ਸੀਗਾ ਕੋਈ ਰਸਤਾ ਦਿਓ ਯਾਰ।
ਹਾਂ,
ਚਲੋ ਸਰ ਤੁਸੀਂ ਅੱਗੇ ਨਹੀਂ ਜਾ ਰਹੇ, ਇੱਧਰ ਨੂੰ ਕੈਮਰਾ ਕਰਕੇ ਦਿਖਾਇਓ ਆਪਣਾ। ਆਓ ਦੇਖੋ ਸਰ, ਸਾਈਡ ਤੇ ਜਿਹੜਾ ਰਸਤਾ ਹੈ ਕਿ ਉਹ ਲੰਘਣ ਯੋਗ ਹੈਗਾ? ਇੱਥੇ ਮੀਂਹ ਪੈਂਦੇ ਆ, ਡਬਲ ਡਬਲ ਸਰ, ਡਬਲ ਚੀਜ਼ਾਂ ਤੋਂ।
ਨਹੀਂ ਦੇਖੋ ਟੈਂਪਰੇਰੀ ਨਹੀਂ, ਇਹ ਅਸੀਂ ਇਹ ਪ੍ਰਾਇੋਰਟੀ ਤੇ ਕਰਵਾ ਰਹੇ ਹਾਂ ਸੀ, ਇਹਨਾਂ ਨਾਲ ਇਹੀ ਗੱਲ ਹੋਈ ਹੈ, ਪ੍ਰਾਇੋਰਟੀ ਤੇ ਕਰਵਾ ਰਹੇ ਸੀ।
ਸਰ ਹੁਣ ਤਾਂ ਪੁਲ ਹੀ ਚੱਲ ਜਾਣਾ ਹੈ, ਹੁਣ ਤਾਂ ਕਰਵਾਉਣ ਦੀ ਲੋੜ ਨਹੀਂ। ਕਮ ਸੇ ਕਮ ਮਿੱਟੀ ਇੰਨੀ ਆ ਇੱਥੇ ਤੇ ਪਾਣੀ ਵੀ ਨਹੀਂ ਪਾਉਂਦਾ ਠੇਕੇਦਾਰ।
ਬਸ ਨੋ ਕਮੈਂਟ। ਤੁਹਾਨੂੰ ਮੈਂ ਕਹਿਤਾ ਸਾਰਾ।
ਇਹ ਸਰ, ਇਹ ਤੇ ਇੱਕ ਮਿੰਟ ਨਹੀਂ, ਉਹ ਤਾਂ ਠੀਕ ਹੈ ਸਰ, ਤੁਸੀਂ ਸਾਨੂੰ ਤਰੀਕ ਦਿੱਤੀ ਹੈ ਇੱਕ ਸਰ, ਉਹ ਸਾਰੀ ਤਰੀਕ ਦਿੱਤੀ ਹੈ।
ਨਹੀਂ ਹੁਣ ਦੇਖੋ ਸਾਰਾ ਲਾਈਵ ਕਰ, ਹਾਂ ਉਹਦਾ ਤਰੀਕ ਤੱਕ ਵੇਟ ਕਰੋ ਫਿਰ, ਉਦੋਂ ਤੱਕ ਵੇਟ ਕਰੋ, ਨਹੀਂ ਹੋਊਗਾ।
ਹਾਂ, ਨਹੀਂ ਤਾਂ ਉਦੋਂ ਤੱਕ ਮਿੱਟੀ ਸਾਡੇ ਸਿਰ 'ਚ ਪਊਗੀ ਸਰ।
ਹਾਂਜੀ,
ਉਦੋਂ ਤੱਕ ਮਿੱਟੀ ਜਿਹੜੀ ਆ ਹੁਣ ਤੱਕ ਪਿੱਛੇ ਵੀ ਨਹੀਂ ਪਈ ਤੇ ਅੱਗੇ ਵੀ ਮਿੱਟੀ ਜਿਹੜੀ ਤੇ ਪਾਣੀ ਪਾਉਂਦਾ ਨਹੀਂ ਵਿੱਚ, ਠੇਕੇ ਦੇ ਵਿੱਚ ਪਾਣੀ ਨਹੀਂ ਹੁੰਦਾ ਜੀ।
ਪਾਣੀ ਕਿਹੜਾ ਮੁੱਲ ਦਾ ਹੁੰਦਾ ਜੀ?
ਪਾਣੀ ਪਾਇਆ ਜੇ ਟੈਂਕਰ ਆ ਗਿਆ, ਟੈਂਕਰ ਆ ਗਿਆ।
ਕਿਉਂ ਵੀ ਠੀਕ ਹੋ ਤੁਸੀਂ? ਅਫਸਰ ਕਹਿੰਦੇ ਪਾਣੀ ਪਾਇਆ ਤੇ
ਨਹੀਂ, ਅਸੀਂ ਅਜੇ ਤੱਕ ਤਾਂ ਕੋਈ ਠੀਕ ਨਹੀਂ ਹੈਗੇ, ਕੋਈ ਇਹ ਗੱਲ ਸਹੀ ਨਹੀਂ ਹੈਗੀ। ਮੇਰੇ ਘਰ ਦੇ ਜਾ ਕੇ ਵੇਖ ਲਓ, ਮੇਰਾ ਬਾਗ ਉੱਥੇ ਅਮਰੂਦਾਂ ਦਾ ਬਾਗ ਸੀ, ਕਿੰਨੂ ਸੀ, ਸਾਰੇ ਬੇਕਾਰ ਹੋ ਗਏ ਜੀ। ਇੰਨਾ ਘੱਟਾ ਰਾਤ ਸ਼ਾਮ ਨੂੰ ਜਾਂਦਾ 5 ਵਜੇ ਤੱਕ ਸਾਡੇ ਬਿਸਤਰਿਆਂ ਵਿੱਚ ਘੱਟਾ ਵੜਦਾ ਪਿਆ ਹੈ।
ਸਰ, ਕੌਣ ਜ਼ਿੰਮੇਵਾਰ ਹੈ?
ਜਾ ਕੇ ਖੁੱਲ ਮੇਰੇ ਵੇਖੋ ਜਾ ਕੇ 5 ਵਜੇ ਚੱਲੇ ਮੇਰੇ ਨਾਲ ਇੱਕ ਉੱਥੇ ਅਫਸਰ ਵੇਖਣ ਸਾਡੇ ਘਰ ਦਾ ਕੀ ਹਾਲ ਹੈ। ਆਹ ਸਾਹਮਣੇ ਮੇਰੀ ਢਾਣੀ ਆ, ਵੇਖੋ ਉੱਥੇ ਆਹ ਪੁਲ ਮੇਰੇ ਕੋਲ ਟੁੱਟਾ ਪੁਲ, ਮੈਂ ਕੋਲ ਮੌਜੂਦ ਹਾਂ, ਮੈਨੂੰ ਉਹਨਾਂ ਨੇ ਮੌਕੇ ਤੇ ਉੱਥੇ ਜਾਣ ਨਹੀਂ ਦਿੱਤਾ।
ਤੇ ਉਹ ਅਫਸਰ ਤਾਂ ਤੁਹਾਡੇ ਸਾਹਮਣੇ ਖੜੇ, ਕਹਿੰਦੇ ਪਾਣੀ ਪਾ ਰਹੇ ਆ ਜੀ।
ਇਹਨਾਂ ਰਾਤ ਨੂੰ ਜਾ ਕੇ ਉੱਥੇ ਜਾਲੀਆਂ ਲਾ ਕੇ ਰਾਤ ਨੂੰ ਟਰੱਕ ਇਹਨਾਂ ਦੇ ਆਏ ਨੇ, ਇਹਨਾਂ ਉੱਤੇ ਪੱਥਰ ਪਾਇਆ ਹੈ। ਸਾਰਾ ਪੌਵੇਂ ਪੱਥਰ ਪਾਇਆ ਪਿਆ, ਕੋਈ ਬੇਕਾਰ ਕੀਤੀ ਵੀ ਨਹੀਂ। ਮੇਰੀ ਫਸਲ ਦਾ ਇੰਨਾ ਨਾਲ ਨੁਕਸਾਨ ਹੋਇਆ, ਸਾਡੇ ਪੱਠੇ ਵੇਖੋ ਜਾ ਕੇ, ਡੰਗਰ ਨਹੀਂ ਖਾਂਦੇ ਪਏ।
ਜਿਹੜੇ ਪੱਠੇ ਜੀ, ਜਿਹੜੇ ਉਹ ਪਸ਼ੂ ਨੇ ਬੇਜ਼ਬਾਨੇ ਨੇ, ਇਹ ਬੇਜ਼ਬਾਨੇ ਡੰਗਰ ਨੇ, ਉਹਨਾਂ ਦਾ ਕੀ ਗੁਨਾਹ?
ਇੱਕ ਮਿੰਟ।
ਉਹ ਮਾਰੇ ਮਿੱਟੀ ਦੇ ਵਿਚਾਰੇ ਪੱਠੇ।
ਉਦੋਂ ਬਾਅਦ ਮੰਨ ਚਲੋ
ਇੱਕ ਮਿੰਟ, ਡੰਗਰਾਂ ਨੂੰ ਉਹ ਪੱਠੇ ਪਾਉਣਗੇ ਕਿ ਪੱਠੇ ਧੋਣਗੇ? ਜੇ ਦਿਹਾੜੀਆਂ ਲਾਉਣਗੇ, ਦਿਹਾੜੀਆਂ 400 ਰੁਪਇਆ 500 ਮੰਗ ਕੇ ਫਿਰ ਪੱਠੇ ਧੋਣਗੇ ਤੇ ਫਿਰ ਪੱਠੇ ਪਾਉਣਗੇ।
ਬਹੁਤ ਮੰਦਾ ਹਾਲ ਜੀ ਇਹ ਤਾਂ ਤੁਹਾਨੂੰ ਅੱਜ
ਇਹਨਾਂ ਮੰਦਾ ਹਾਲ ਆ ਜੀ ਡੰਗਰਾਂ ਦਾ, ਸਾਡੇ ਡੰਗਰ ਜਾ ਕੇ ਵੇਖੋ।
ਸੋ ਬਿਲਕੁਲ ਜੀ, ਬਿਲਕੁਲ, ਤੁਸੀਂ ਵਿਭਾਗ ਕਹਿ ਰਿਹਾ ਹੈ
ਇਹ ਕੋਈ ਗੱਲ ਨਹੀਂ ਹੈਗੀ
ਤਾਂ
ਕਿ
ਮਹੀਨੇ ਦਾ ਟਾਈਮ।
ਤਸਵੀਰਾਂ ਤੁਹਾਡੇ ਨਾਲ
ਜਿਹੜਾ ਹੈਗਾ ਸੜਕ ਦੇ ਉੱਤੇ ਪਾਣੀ ਪਾਇਆ ਜਾ ਰਿਹਾ, ਪਰ ਪਿਛਲੇ ਕਈ ਮਹੀਨਿਆਂ ਤੋਂ
ਪੁਲ ਤੋਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਫਿਰੋਜ਼ਪੁਰ ਮੱਲਾਵਾਲਾ ਰੋਡ ਤੋਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਬੇਸ਼ੱਕ ਲੋਕਾਂ ਵੱਲੋਂ ਦੇਖਦੇ ਹੋ ਲਗਾਤਾਰ ਹੀ ਇਸ ਰੋਡ ਤੇ ਜਿਹੜੇ ਧਰਨੇ ਆ ਉਹ ਲਾਉਣੇ ਪੈ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਇਹ ਅਟਾਰੀ ਤੋਂ ਜਿਹੜਾ ਮਖੂਣਾ ਰੋਡ ਜੋੜਦਾ ਹੈ, ਇਹ 2 ਸਾਲ ਤੋਂ ਹੀ ਤਕਰੀਬਨ ਇਹਦਾ ਬਹੁਤ ਮੰਦਾ ਹਾਲ ਹੈ। ਬੱਚਿਆਂ ਦੀਆਂ ਵੈਨਾਂ, ਸਕੂਲਾਂ ਦੇ ਘੱਟਾ ਪੈਂਦਾ ਹੈ, ਪਬਲਿਕ ਬਹੁਤ ਪਰੇਸ਼ਾਨ ਆ। ਪਿਛਲੇ 2 ਮਹੀਨੇ ਪਹਿਲਾਂ ਅਟਾਰੀ ਅੱਡੇ ਤੇ ਧਰਨਾ ਲਾਇਆ ਸੀਗਾ, ਉਦੋਂ ਵੀ ਠੇਕੇਦਾਰ ਨੇ ਇੱਥੇ ਲਿਖ ਕੇ ਸਾਈਨ ਕਰਕੇ ਦਿੱਤੇ ਵੀ ਮੈਂ 1 ਮਹੀਨੇ ਦੇ ਵਿੱਚ ਸਾਰੀ ਸੜਕ ਕੰਪਲੀਟ ਕਰ ਦਿਆਂਗਾ, ਪਰ ਅੱਜ ਤੱਕ ਠੇਕੇਦਾਰ ਨੇ ਕੁਝ ਨਹੀਂ ਕਰਿਆ। ਫਿਰ ਇਲਾਕੇ ਨੇ ਇਕੱਠੇ ਹੋ ਕੇ ਅੱਜ ਧਰਨੇ ਤੇ ਸਵੇਰ ਤੇ ਬੈਠੇ ਹੋਏ ਨੇ। ਇਹ ਸਰਕਾਰਾਂ ਨੂੰ ਚਾਹੀਦਾ ਜਿਹੜੇ ਪਬਲਿਕ ਦੇ ਰੋਡ ਨੇ ਸਮੇਂ ਤੇ ਬਣਾਉਣੇ ਚਾਹੀਦੇ ਆ, ਤੇ ਨਹੀਂ ਤਾਂ ਇਹ ਅੱਜ ਛੋਟਾ ਸੰਘਰਸ਼ ਨਾਲ ਵੱਡਾ ਸੰਘਰਸ਼ ਹੋਵੇਗਾ। ਫਿਰ ਕਿਹੜੀਆਂ ਵਿਰੋਧੀ ਪਾਰਟੀਆਂ ਨੇ, ਪੰਜਾਬ ਦੇ ਵਿੱਚ ਕਈ ਪਾਰਟੀਆਂ ਨੇ, ਉਹਨਾਂ ਨੂੰ ਵੀ ਇਹ ਮੁੱਦੇ ਉਠਾਉਣੇ ਚਾਹੀਦੇ ਆ ਜਿਹੜੀਆਂ ਸਰਕਾਰਾਂ ਕੰਮ ਨਹੀਂ ਕਰਦੀਆਂ, ਵੀ ਵਿਰੋਧੀ ਪਾਰਟੀ ਹੁੰਦੀ ਇਸੇ ਕਰਕੇ ਆ। ਇਹ ਤਾਂ ਹੁਣ ਪਬਲਿਕ ਆਣ ਕੇ ਆਮ ਲੋਕ ਧਰਨਾ ਲਾ ਕੇ ਬੈਠੇ ਨੇ, ਫਿਰ ਨਹੀਂ ਤਾਂ ਇਹ ਵੱਡਾ ਇਹਦਾ ਪੂਰੇ ਪੰਜਾਬ ਸਰਕਾਰ ਤੇ ਧਰਨਾ ਲੱਗੂਗਾ, ਵੱਡੇ ਲੈਵਲ ਤੇ ਇਕੱਠ ਹੋਊਗਾ ਅਗਲੀ ਵਾਰੀ।
ਤਾਂ ਬਿਲਕੁਲ ਵੱਡੇ ਲੈਵਲ ਤੇ ਇਕੱਠ ਕਰਨ ਦੀ ਗੱਲ ਜਿਹੜੀ ਆ ਉਹ ਆਖੀ ਜਾ ਰਹੀ ਆ। ਤੇ ਹੁਣ ਇਹ ਪੁਲ ਜਿਹੜਾ ਬਣਨ ਤੋਂ ਪਹਿਲਾਂ ਹੀ ਟੁੱਟ ਗਿਆ ਸੀਗਾ, ਉਸ ਨੂੰ ਦੁਬਾਰਾ ਰਿਪੇਅਰ ਜਿਹੜਾ ਕੀਤਾ ਗਿਆ ਸੀਗਾ, ਤਾਂ ਉਸ ਦੀ ਜਾਂਚ, ਉਸ ਦਾ ਮੁਆਇਨਾ ਕਰਨ ਲਈ ਅਧਿਕਾਰੀ ਜਿਹੜੇ ਆ ਉਹ ਥੱਲੇ ਜਾ ਰਹੇ ਆ ਕਿ ਕਿਸ ਤਰ੍ਹਾਂ ਦੀ ਕੋਤਾਹੀ ਜਿਹੜੀ ਆ ਇਸ ਪੁਲ ਨੂੰ ਬਣਾਉਣ ਸਮੇਂ ਜਿਹੜੀ ਵਰਤੀ ਗਈ ਆ। ਤਾਂ ਲਾਈਵ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ।
ਤੇ ਲੋਅ ਟੈਸਟ ਕਰਵਾ ਰਹੇ ਹਾਂ ਇਹਦਾ, ਇਹਦੇ ਟੈਸਟ ਕਰਵਾਵਾਂਗੇ ਅਸੀਂ, ਇਹਦੇ ਕਰਕੇ 5 ਤਰੀਕ ਨੂੰ ਟੀਮ ਆ ਰਹੀ ਹੈ।
ਸਰ, ਇਹੀ ਸਵਾਲ ਮੈਂ ਉੱਥੇ ਕੀਤਾ ਸੀ ਵੀ ਇਹ ਪੁਲ ਵੇਖੋ, ਅੰਗਰੇਜ਼ਾਂ ਦੇ ਵੇਲੇ ਦਾ 150 ਸਾਲ ਕੱਢ ਗਿਆ ਤੇ ਇਹ ਇੱਕ ਹਫਤਾ ਨਹੀਂ ਕੱਢਿਆ, ਪੁਲ ਬਹਿ ਗਿਆ। ਕਿਉਂ? ਗਲਤੀ ਨਹੀਂ ਹੈ ਕਿ ਘਟੀਆ ਮਟੀਰੀਅਲ ਵਰਤਦੇ ਆ ਜਾਂ ਕਿੱਥੇ ਕਮੀ ਰਹਿ ਜਾਂਦੀ?
ਦੇਖੋ, ਟੈਸਟ ਰਿਪੋਰਟ ਆ ਲੈਣ ਤੋਂ, ਮੇਰੇ ਤੋਂ ਪਹਿਲਾਂ ਦਾ ਇਹ ਹੈਗਾ।
ਅੱਛਾ ਜੀ।
ਮੇਰੇ ਤੋਂ ਪਹਿਲਾਂ ਦਾ ਹੋਇਆ ਹੋਇਆ, ਜੇ ਟੈਸਟ ਰਿਪੋਰਟ ਆ ਲੈਣ।
ਚਲੋ
ਜੇ ਕੋਈ ਕਮੀ ਪਾਈ ਜਾਂਦੀ ਹੈ ਤਾਂ ਕੀ ਕਾਰਵਾਈ ਹੋਊਗੀ?
ਹਾਂ, ਜੋ ਮਹਿਕਮੇ ਦੀ ਕਾਰਵਾਈ ਆ ਉਹ ਕਰੂਗਾ ਬਿਲਕੁਲ।
ਚਲੋ, ਸ਼ੁਕਰੀਆ।
ਇੱਕ ਨਹੀਂ ਨਹੀਂ, ਇੱਕ ਸਰ ਬੇਨਤੀ ਹੋਰ ਹੈ। ਆਹ ਪੁਲ ਤੋਂ ਸਿੱਧਾ ਕਰਤਾ ਨੈਸ਼ਨਲ ਹਾਈਵੇ ਦਾ, ਆਹ ਬੰਨ, ਆਹ ਡਰੇਨ ਹਨਾ ਜੀ, ਇਹ ਡਰੇਨ ਵੇਖੋ ਕਾਫੀ ਉੱਚੀ, ਕਿਉਂਕਿ ਬੰਨ ਹੈ 30 40 ਫੁੱਟ।
ਰਹਿੰਦੇ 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 ਪਿੱਛੇ ਲੈ ਜਾ।
ਇਹਨੂੰ ਕੋਈ ਕੰਧ ਕਰਕੇ ਇਧਰ ਰੇਲਿੰਗ ਕਰਨ ਦਾ ਕੋਈ ਸਿਸਟਮ ਹੈਗਾ ਦੋ ਪਾਸੇ ਕਿ ਨਹੀਂ ਹੈਗਾ? ਕਿ ਆਹ ਲੰਡਾ ਹੀ ਛੱਡ ਦੇਣਾ? ਇੱਥੇ ਇਹਨੇ ਮਿੱਟੀ ਚੁੱਕ ਲਈ, ਇੱਥੇ ਅਸੀਂ 2 ਲੱਖ ਰੁਪਏ ਪਿੰਡ ਸਾਡੇ ਨੇ ਲਾਇਆ,
ਨਹੀਂ ਹੋਊਗਾ, ਹੋਊਗਾ।
ਆ ਜਿਹੜੀ
ਆਹ ਮਿੱਟੀ ਇਹਨੇ ਮਿਸਯੂਜ਼ ਕੀਤੀ, ਇਹ ਕਿੰਨੇ ਪਾਉਣੀ ਹੈ ਜੀ?
ਨਹੀਂ ਨਹੀਂ।
ਆਹ ਵੇਖੋ ਜੀ, ਡਰੇਨ ਦੇ ਵਿੱਚ ਖੱਡੇ ਕਿੱਡੇ ਮਾਰੇ ਨੇ। ਡਰੇਨ ਵਿਭਾਗ ਵਾਲਿਆਂ ਨੇ ਫਿਰ ਮਿਲੇ ਭੁਗਤੇ ਜੀ ਇਹ ਜਿਹੜਾ ਕੰਮ ਕਰਾਇਆ। ਜੇ ਕੋਈ ਆਮ ਜ਼ਿਮੀਂਦਾਰ ਮਿੱਟੀ ਚੁੱਕ ਲੇ ਇੱਕ ਰੇਹੜੀ ਕੋ ਗਰੀਬ, ਉਸੇ ਵੇਲੇ ਪਰਚਾ ਹੋ ਜਾਂਦਾ ਜੀ।